ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮਾ ਸਦੀਵੀ ਚਰਚੀ ਮਲਕੀ ਖਾਣੇ ਪੀਵੇ ਸੀ ਸਰਪੈਲ ਪਈ ਹੋਈ ਸੀ ਔਰ ਜਦੋਂ ਸੰਗਤ ਆਂਦੀ ਸੀ ਤੇ ਬਾਰਿਸ਼ ਹੁੰਦੀ ਸੀ ਤੇ ਬਹੁਤ ਜ਼ਿਆਦਾ ਤੰਗੀ ਹੁੰਦੀ ਸੀ ਜਦੋਂ ਇਹ ਮੈਸੇਜ ਉਹਨਾਂ ਤੱਕ ਪਹੁੰਚਾਇਆ ਤੇ ਉਹਨਾਂ ਨੂੰ ਪਤਾ ਲੱਗਾ ਕਿ ਪਾਸਟਰ ਦੀਪਕ ਦਿਨਾਨਗਰ ਦੇ ਵਿੱਚ ਰਹਿੰਦੇ ਆ ਔਰ 8 ਨੂੰ ਸਾਲ ਉਹਨਾਂ ਨੂੰ ਹੋਜ ਕੇ ਆ ਸੇਵਾ ਦਾ ਤੇ ਉਹਨਾਂ ਨੇ ਤੁਹਾਨੂੰ ਤਾਂ ਮੈਨੂੰ ਆਪਣੇ ਕੋਲ ਬੁਲਾਇਆ ਉਹ ਜਦੋਂ ਬੁਲਾਇਆ ਤੇ ਉਹਨਾਂ ਦਾ ਸੁਭਾਅ ਅਸੀਂ ਦੇਖਿਆ ਕਿ ਜਿਸ ਤਰ੍ਹਾਂ ਭਰਾ ਆਪਸ ਦੇ ਵਿੱਚ ਗੱਲ ਕਰਦੇ ਆ ਉਸ ਤਰ੍ਹਾਂ ਨੇ ਉਹਨਾਂ ਨੇ ਸਾਡੇ ਨਾਲ ਗੱਲ ਕਰਕੇ ਸੀ ਅਸੀਂ ਬੜਾ ਕੱਚਾ ਦਾ ਜਿਹੜਾ ਵਾ ਔਰ ਜਿਹੜਾ ਤੁਹਾਨੂੰ ਇ ਉਥੱਲੇ ਪਾ ਕੇ ਦਵਾਗੇ ਪਰ ਗੱਲ ਇੱਥੇ ਨਹੀਂ ਮੁੱਕਦੀ ਉਹ ਕਹਿੰਦੇ ਉੱਪਰ ਤੁਹਾਨੂੰ ਅਸੀਂ ਘਰ ਵੀ ਪਾ ਕੇ ਦਵਾਵਾਂਗੇ ਪਰ ਇਹ ਤਾਂ ਅੰਤੁ ਦੁਨਾ ਜੀ ਨੇ ਪਟੋਲੀ ਹੀ ਦੇ ਵਾਰਦ ਮੰਨੇ ਆਪਣੀ ਟੀਮ ਭੇਜ ਕੇ ਘਰ ਜਿਹੜਾ ਬੱਲਿਆਂ ਵਾਲਾ ਸੀ ਚਰਚ ਜਿਹੜੀ ਹੈਗੀ ਸੀ ਕਾਨਿਆਂ ਵਾਲੀ ਚਫਾਲ ਵਾਲੀ ਉਹਨਾਂ ਨੂੰ ਤੜਾ ਕੇ ਜ ਨਵਾਂ ਘਰ ਨਹੀਂ ਆ ਤੋਂ ਲੈ ਕੇ ਉੱਪਰ ਤੱਕ ਸਾਰਾ ਕੰਪਲੀਟ ਚਰਚ ਸਾਨੂੰ ਤਿਆਰ ਕਰਕੇ ਦਿੱਤਾ ਵਾ ਬਹੁਤ ਹੀ ਉਹ ਹੰਬਲ ਕਿਸਮ ਦੇ ਇਨਸਾਨ ਹਨ ਨਰਮ ਮਿਲਦੇ ਇਨਸਾਨ ਹਨ ਕੋਈ ਦੇਖਦੇ ਨਹੀਂ ਆ ਕੋਈ ਜਾਤੀ ਦਾ ਵਾ ਜਾਂ ਕੋਈ ਛੋਟਾ ਪਾਸਟਰ ਦਾ ਜਾਂ ਕੋਈ ਵੱਡਾ ਪਾਸਟਰ ਦਾ ਉਹ ਸਾਰਿਆਂ ਦੀ ਮਦਦ ਕਰਨ ਦੇ ਲਈ ਤਿਆਰ ਰੇਡੇ ਆਪ ਤੋਂ ਬਹੁਤ ਹੀ ਵਧੀਆ ਕਿਸਮ ਦੇ ਸਾਡੇ ਪ੍ਰੇਰਿਤ ਅੰਗੁਰੂਲਾ ਜੀ ਆ ਔਰ ਪਰਮੇਸ਼ਰ ਉਹਨਾਂ ਨੂੰ ਸਦਾ ਲੰਮੀ ਉਮਰਾਂ ਦੇਵੇ ਭਲੇ ਦਿਨ ਦਿਖਾਵੇ ਸੋ ਤੁਸੀਂ ਦੇਖ ਲਿਆ ਹੋਵੇਗਾ ਕਿ ਕਿੰਨਾ ਸੁੰਦਰ ਚਰਚ ਜਿਹੜਾ ਵਾ ਬ੍ਰੀਤ ਅੰਪੂਰੁਲਾ ਜੀ ਨੇ ਖੁਦਾ ਦੇ ਦਾਖ ਨੇ ਸਾਨੂੰ ਪਾਕ ਦਿੱਤਾ ਵਾ ਔਰ ਤੁਸੀਂ ਇਹ ਵੀ ਦੇਖ ਲਿਆ ਕਿ ਇੱਕ ਸੁੰਦਰ ਕਾਰ ਵੀ ਨਾਲ ਉਹਨਾਂ ਨੇ ਸਾਨੂੰ ਪਾਕ ਦਿੱਤਾ ਵਾ ਔਰ ਮੈਂ ਬਹੁਤ ਹੀ ਜ਼ਿਆਦਾ ਪਰਮੇਸ਼ਰ ਦਾਸ ਪਛਰਨ ਕੁਰੁਲਾ ਜੀ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੈਨੂੰ ਚਰਚ ਬਣਾ ਕੇ ਦਿੱਤੀ ਆ ਔਰ ਚਰਚ ਦੇ ਨਾਲ ਨਾਲ ਹੀ ਕਾਰ ਵੀ ਬਣਾ ਕੇ ਦਿੱਤਾ ਵਾ ਸੋ ਗੋਡ ਬਲੈਸ